क्या नाम है?
दीपगिरी जी।
कहाँ से आए हो?
दुगरी रोड, लुधियाना।
आप यहाँ विसर्जन करने आए हो?
विसर्जन करने आए हैं।
कैसा माहौल लग रहा है?
बहुत अच्छा लग रहा है, बाढ़ बूढ़ आई हुई है, बस यही है।
बाढ़ आई है तब भी आपको डर नहीं लग रहा पानी से?
डर नहीं लगा कोई, अब जो काम करना है तो करना ही करना है।
आप मानते हो कि आस्था भारी है?
हाँ जी, जरूर मानते हैं, विश्वास है, श्रद्धा है।
कहीं ना कहीं।
हाँ जी।
गणपति सबको
कहीं ना कहीं नहीं, पूरी श्रद्धा है।
आस्था की।
हाँ जी।
ਮੇਰਾ ਨਾਮ ਰਜੇਸ਼ ਕੁਮਾਰ, ਫੀਲਡਗੰਜ, ਗਰੀਬਪੁਰਾ ਵਿਹਾਰ। ਗਣਪਤੀ ਵਿਸਰਜਨ, ਗਣਪਤੀ ਵਿਸਰਜਨ।
ਡਰ ਨਹੀਂ ਲੱਗ ਰਿਹਾ?
ਡਰ ਸਰ, ਮਹਾਰਾਜ ਕਰਾਉਣ ਵਾਲੇ ਨਾਲ ਹੈ, ਡਰ ਕੋਈ ਨਹੀਂ। ਪੂਰਾ ਬਾਕੀ ਪ੍ਰਸ਼ਾਸਨ ਦਾ ਸਾਥ ਹੈਗਾ, ਗੋਤਾਖੋਰ ਨਾਲ ਹੈ, ਪੂਰੀ ਟੀਮ ਪੂਰੀ ਟੀਮ ਦੇ ਨਾਲ ਕਰ ਰਹੇ ਜੋ ਕਰ ਰਹੇ।
ਪਰ ਇਹ ਜਿਹੜਾ ਇਹ ਫਲੱਡ ਹੈ।
ਹਾਂਜੀ ਭਾਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਗਣਪਤੀ ਵਿਸਰਜਨ ਹੋ ਰਿਹਾ ਜੀ?
ਦੇਖ ਲਓ, ਇਹ ਸੁਣਦੇ ਨਹੀਂ ਭਰਾਵਾ, ਇਹਨਾਂ ਦਾ ਬਥੇਰਾ ਬਚਾਅ ਕਰਨੇ, ਮੰਨਦੇ ਨਹੀਂ ਕਿਸੇ ਦੀ ਗੱਲ।
ਕਿਤੇ ਨਾ ਕਿਤੇ।
ਹਾਂ।
ਕਿਉਂਕਿ ਤੁਸੀਂ ਕਹਿ ਰੋਕਿਆ ਹੀ ਇਹਨਾਂ ਨੂੰ।
ਰੋਕੀ ਜਾਂਦੇ, ਸੁਣਦੇ ਨਹੀਂ, ਗੱਲੇ ਨਹੀਂ ਮੰਨਦੇ ਹੈਗੇ। ਕਿੰਨਾ ਕੁ ਹੁਣ ਇਹਨਾਂ ਨੂੰ ਬੋਲੀਏ?
ਪ੍ਰਸ਼ਾਸਨ ਪੱਖੋਂ ਮਨਾ ਕੀਤਾ ਹੋਇਆ ਵਾ?
ਹੈਂ?
ਪ੍ਰਸ਼ਾਸਨ ਪੱਖੋਂ ਵਿਸਰਜਨ?
ਹਾਂ, ਉਹ ਤਾਂ ਮਨਾ ਕੀਤਾ, ਪਰ ਮੈਂ ਹੁਣ ਤਦੇ ਇਹਨਾਂ ਨੂੰ ਤਾਰਦੇ ਆ ਬਈ ਜਾਓ ਭਾ- ਭਾਈ, ਇੱਥੇ ਨਹੀਂ ਤਾਰਨਾ, ਉੱਪਰੋਂ ਤਾਰੋ।
ਉੱਪਰੋਂ ਉਤਾਰਨਾ ਹੈ।
ਹਾਂ, ਕਿਸੇ ਚੀਜ਼ ਨਾਲ ਤਾਰ ਦੋ।
ਇੰਨੀ ਜਨਤਾ ਹੈ, ਤੁਸੀਂ ਦੋ ਮੁਲਾਜ਼ਮ ਇੰਨੀ ਜਨਤਾ ਨੂੰ ਰੋਕ ਲੋਗੇ?
ਹੈਂ?
ਇੰਨੀ ਜਨਤਾ ਆ ਰਹੀ ਹੈ, ਦੋ ਮੁਲਾਜ਼ਮ।
ਉਹ ਬਾਕੀ ਵੀ ਹੋਰ ਆ ਰਹੇ ਮੁਲਾਜ਼ਮ ਦਾ ਪਿੱਛੇ ਬਾਕੀ।
ਦੋ ਮੁਲਾਜ਼ਮ ਤੈਨਾਤ ਕੀਤੇ ਗਏ ਪ੍ਰਸ਼ਾਸਨ ਵੱਲੋਂ।
ਨਹੀਂ ਨਹੀਂ, ਆਹ ਬਾਕੀ ਪਤਾ ਨਹੀਂ ਇਹ ਤਾਂ।
ਵਾਲੇ ਆਏ ਉੱਥੇ, ਇੱਕ ਲੇਡੀਜ਼ ਪੁਲਿਸ ਵਾਲੇ ਸੀ। ਮੇਰਾ ਨਾਮ ਸਤਪਾਲ ਡਾਬੀ ਹੈ ਜੀ।
ਕੀ ਹੋਇਆ?
ਮੂਰਤੀ ਲੈ ਜਾ ਰਹੇ ਸੀ ਨੀਚੇ ਸੀ ਉੱਠੀ ਢਲਾਣ ਵਾਲੇ ਪਾਸਿਓਂ, ਉਹਨਾਂ ਨੇ ਪੁਲਿਸ ਵਾਲੇ ਆਏ, ਯਕਦਮ ਆ ਕੇ ਲਾਠੀਆਂ ਲੁੱਟੀਆਂ ਵੀ ਚਲਾਈਆਂ।
ਲਾਠੀਆਂ ਮਾਰੀਆਂ?
ਆ ਸਾਡੇ ਪੁਲਿਸ ਵਾਲੇ ਪੁਲਿਸ ਵਾਲੇ ਬਜ਼ੁਰਗ ਦੇ ਸਭ।
ਕਿਹਨੇ ਮਾਰੀਆਂ, ਕਿਹਨੇ
ਮਾਰੀਆਂ ਕਿਉਂ ਮਾਰੀਆਂ?
ਕਹਿੰਦੇ ਅੰਦਰ ਜਾਣਾ ਨਹੀਂਗਾ।
ਅੱਛਾ।
ਜਾਣਾ ਨਹੀਂ ਅੰਦਰ ਉਹਨਾਂ ਨੇ।
ਵਿਸਰਜਨ ਨਹੀਂ ਕਰਨ ਦਿੱਤਾ?
ਨਹੀਂ ਕਰਨ ਤੇ ਵਾਪਸ ਮੂਰਤੀ ਲੈ ਕੇ ਜਾ ਰਹੇ, ਦੂਸਰੇ ਪਾਸੇ ਜਾਣਾ ਪੈਣਾ ਸਾਨੂੰ।
ਠੀਕ ਹੈ ਜੀ, ਘੁੰਮ ਕੇ ਜਾਓਗੇ?
ਹੁਣ ਘੁੰਮ ਕੇ ਜਾਣਾ ਪੈਣਾ ਸਾਨੂੰ। ਦਿੱਕਤ ਹੋ ਰਹੀ। ਹਿੰਦੂ ਸਮਾਜ ਦੇ ਉੱਪਰ ਲਾਠੀ ਚਾਰਜ, ਗਣਪਤੀ ਮਹੋਤਸਵ ਕਮੇਟੀ ਇਹਨਾਂ ਨੇ ਲਾਠੀ ਚਾਰਜ ਕੀਤਾ, ਇਹਨਾਂ ਨੇ ਬਹੁਤ ਬੇਅਦਬੀ ਕੀਤੀ ਸਾਡੇ ਨਾਲ।
ਕੀ ਮੰਗ ਕਰਦੇ ਹੋ, ਕੀ ਮੰਗ ਕਰਦੇ ਹੋ?
ਮੰਗ ਤਾਂ ਸਾਡੀ ਕੋਲ ਇਸ ਗਣਪਤੀ ਵਿਸਰਜਨ ਕਰਨ ਆਏ ਸੀਗੇ।
ਤੁਹਾਨੂੰ ਇੱਥੇ ਵਿਸਰਜਨ ਕੀਤਾ ਨਹੀਂ ਤੇ?
ਨਹੀਂ ਕਰਨ, ਵਾ- ਵਾ- ਵਾਪਸ ਵਾਪਸ ਜਾ ਰਹੇ ਸੀ।
ਮੰਗ ਕੀ ਕਰਦੇ ਹੋ, ਕੱਲ ਤੋਂ ਇੱਥੇ ਹੀ ਹੋਵੇ।
ਹਾਂ, ਮ- ਸਾਡੀ ਮੰਗ ਤਾਂ ਇਹੀ ਵੀ ਇੱਥੇ ਹੋਣਾ ਚਾਹੀਦਾ ਵਿਸਰਜਨ। ਹਰ ਸਾਲ ਇੱਥੇ ਵਿਸਰਜਨ ਕਰਕੇ ਜਾਂਦੇ ਸੀ, ਐਤਕੀ ਸਾਡਾ ਗਲਤ ਕੀਤਾ ਪ੍ਰਸ਼ਾਸਨ ਨੇ।
ਗਲਤ ਗਲਤ ਕੀਤਾ ਪ੍ਰਸ਼ਾਸਨ?
ਸਾਲ ਹੋ ਗਏ।